ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪ੍ਰਗਟ ਕਮਾਨ ਤੇ ਤੁਸੀਂ ਦੇਖ ਰਹੇ ਹੋ ਫਿਲਮੀ। ਜੀ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਇਸ ਚੈਨਲ ਦੇ ਉੱਤੇ ਬਹੁਤ ਸਾਰੀਆਂ ਨਵੀਆਂ ਫਿਲਮਾਂ ਦੀ ਗੱਲ ਕਰਦੇ ਹਾਂ ਜਿਹੜੀਆਂ ਕਿ ਟ੍ਰੈਂਡ ਕਰ ਰਹੀਆਂ ਨੇ ਅੱਜ ਕੱਲ੍ਹ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਲਾਪਤਾ ਲੇਡੀਜ਼। ਜੀ ਹਾਂ, ਐਸੀ ਫਿਲਮ ਜਿਹਦੇ ਵਿੱਚ ਆਮੀਰ ਖਾਨ ਨੂੰ ਵੀ ਰੋਲ ਨਹੀਂ ਮਿਲਿਆ। ਜੀ ਹਾਂ, ਤੁਸੀਂ ਸੱਚ ਸੁਣ ਰਹੇ ਹੋ। ਆਮੀਰ ਖਾਨ ਦੀ ਐਕਸ ਵਾਈਫ ਕਿਰਨ ਰਾਓ ਦੇ ਦੁਆਰਾ ਨਿਰਦੇਸ਼ਿਤ ਕੀਤੀ ਗਈ ਤੇ ਆਮੀਰ ਖਾਨ ਪ੍ਰੋਡਕਸ਼ਨ ਹਾਊਸ ਦੀ ਇਹ ਫਿਲਮ ਲਾਪਤਾ ਲੇਡੀਜ਼ ਨੈਟਫਲਿਕਸ ਦੇ ਉੱਤੇ ਟੌਪ 10 ਦੇ ਵਿੱਚ ਟ੍ਰੈਂਡ ਕਰ ਰਹੀ ਹੈ। ਤੇ ਇਹ ਇੰਨੀ ਕਮਾਲ ਦੀ ਫਿਲਮ ਬਣੀ ਹੈ ਕਿ ਇਸ ਨੂੰ ਦਰਸ਼ਕ ਭਰਪੂਰ ਮਾਤਰਾ ਵਿੱਚ OTT ਦੇ ਉੱਤੇ ਪਿਆਰ ਦੇ ਰਹੇ ਨੇ। ਇਸ ਦੀ ਕਹਾਣੀ ਦੀ ਗੱਲ ਕਰੀਏ ਜੇ, ਬਹੁਤ ਕਮਾਲ ਦੀ ਕਹਾਣੀ ਹੈ। ਨਿੱਕਾ ਜਿਹਾ ਪਲਾਟ ਹੈ, ਪਰ ਸਕਰੀਨ ਪਲੇ ਦੇ ਦਮ ਦੇ ਉੱਤੇ ਤੇ ਆਪਣੀ ਕਲਾਤਮਕਤਾ ਦੇ ਦਮ ਦੇ ਉੱਤੇ ਦਰਸ਼ਕਾਂ ਲਈ ਇਹ ਬਹੁਤ ਵਧੀਆ ਪਸੰਦ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਲੜਕੇ ਦਾ ਵਿਆਹ ਹੁੰਦਾ ਹੈ ਤੇ ਉਹ ਟ੍ਰੇਨ ਦੇ ਜ਼ਰੀਏ ਵਾਪਸ ਆ ਰਹੇ ਹੁੰਦੇ ਨੇ ਤੇ ਵਾਪਸੀ ਦੇ ਦੌਰਾਨ ਉਸ ਦੀ ਘਰ ਵਾਲੀ ਜਿਹੜੀ ਆ ਉਹ ਬਦਲ ਜਾਂਦੀ ਹੈ ਤੇ ਘਰ ਵਾਲੀਆਂ ਬਦਲ ਜਾਂਦੀਆਂ ਨੇ ਤੇ ਅੰਤ ਦੇ ਉੱਤੇ ਉਹ ਕਿਵੇਂ ਇੱਕ ਦੂਜੇ ਨੂੰ ਮਿਲਦੀਆਂ ਨੇ, ਕਿਵੇਂ ਇੱਕ ਦੂਜੇ ਤੱਕ ਪਹੁੰਚਦੀਆਂ ਨੇ ਤੇ ਇੱਕ ਜਿਹੜੇ ਲੁਕਵੇਂ ਸੱਚ ਨੇ ਉਹ ਕਿਵੇਂ ਪਹੁੰਚਦੇ ਨੇ ਤੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਤੇ ਵਿਅੰਗ ਕਰਨ ਵਾਲੀ ਇਹ ਕਮਾਲ ਦੀ ਫਿਲਮ ਲਾਪਤਾ ਲੇਡੀਜ਼ ਬਾਰੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਸਮਾਜ ਦੇ ਵਿੱਚ ਫੈਲੇ ਹੋਏ ਘੁੰਡ ਦੀ ਪ੍ਰਥਾ ਜੋ ਅੱਜ ਕੱਲ੍ਹ ਤਕਰੀਬਨ ਬਹੁਤ ਸਾਰੇ ਪੜ੍ਹੇ ਲਿਖੇ ਲੋਕਾਂ ਦੇ ਵਿੱਚੋਂ ਖਤਮ ਹੋ ਚੁੱਕੀ ਹੈ, ਪਰ ਹਾਲੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਂ ਕਹਿ ਲਓ ਕਿ ਉਹਨਾਂ ਖਿੱਤਿਆਂ ਦੇ ਵਿੱਚ ਅੱਜ ਵੀ ਇਹ ਉਸੇ ਤਰ੍ਹਾਂ ਚੱਲ ਰਹੀ ਹੈ ਪ੍ਰਥਾ। ਤੇ ਉਸ ਦੇ ਉੱਤੇ ਵਿਅੰਗ ਕਰਦੀ ਫਿਲਮ ਤੇ ਉਸ ਘੁੰਡ ਦੇ ਨਾਲ ਕੀ ਕੁਝ ਵਾਪਰਦਾ ਹੈ, ਉਸ ਦੀ ਗੱਲ ਕਰਦੀ ਹੈਗੀ ਇਹ ਲਾਪਤਾ ਲੇਡੀਜ਼। ਜੀ ਹਾਂ, ਕਿਰਨ ਰਾਓ ਨੇ ਆਪਣੀ ਨਿਰਦੇਸ਼ਨਾ ਦੇ ਵਿੱਚ ਤਾਂ ਕਮਾਲ ਕੀਤਾ ਹੀ ਹੈ, ਨਾਲ ਦੀ ਨਾਲ ਜਿਹਦੇ ਇਹਦੇ ਵਿੱਚ ਕੰਮ ਕਰਨ ਵਾਲੇ ਐਕਟਰਾਂ ਨੇ ਬੜੀ ਬਖੂਬੀ ਨੈਚੁਰਲ ਐਕਟਿੰਗ ਦੇ ਜ਼ਰੀਏ ਜਿਹੜਾ ਕਮਾਲ ਕੀਤਾ ਤੇ ਦਰਸ਼ਕ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਲਾਪਤਾ ਲੇਡੀਜ਼ ਤੁਹਾਨੂੰ ਦੇਖਣੀ ਚਾਹੀਦੀ ਹੈ, ਤੁਹਾਡਾ ਸਮਾਂ ਖਰਾਬ ਨਹੀਂ ਹੋਊਗਾ। ਬੜੀ ਕਮਾਲ ਦੀ ਫਿਲਮ ਬਣੀ ਹੈ। ਸਿਨੇਮਾ ਕਿਵੇਂ ਦਾ ਹੋਣਾ ਚਾਹੀਦਾ, ਕਿਵੇਂ ਦਾ ਬਣਨਾ ਚਾਹੀਦਾ, ਇਸ ਗੱਲ ਨੂੰ ਬਖੂਬੀ ਪੇਸ਼ ਕਰਦੀ ਹੈ ਫਿਲਮ ਲਾਪਤਾ ਲੇਡੀਜ਼। ਤੋ ਦੋਸਤੋ, ਸਾਡੀ ਨਜ਼ਰ ਦੇ ਵਿੱਚ ਲਾਪਤਾ ਲੇਡੀਜ਼ ਬਹੁਤ ਕਮਾਲ ਦੀ ਫਿਲਮ ਹੈ ਤੇ ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਤੁਹਾਡਾ ਸਮਾਂ ਖਰਾਬ ਨਹੀਂ ਹੋਊਗਾ। ਜੇਕਰ ਤੁਸੀਂ ਨੈਟਫਲਿਕਸ ਦੇ ਉੱਤੇ ਹੋ ਤਾਂ ਬਾਕੀ ਸਿਨੇਮਾ ਦੀ ਬਜਾਏ ਤੁਸੀਂ ਲਾਪਤਾ ਲੇਡੀਜ਼ ਦੇਖੋ ਤੇ ਤੁਹਾਡਾ ਐਂਟਰਟੇਨਮੈਂਟ ਵੀ ਖੂਬ ਹੋਊਗਾ ਤੇ ਤੁਸੀਂ ਸਿਨੇਮਾ ਦੀ ਕਲਾ ਨੂੰ ਸਮਝੋਗੇ ਵੀ ਬਖੂਬੀ। ਇਸ ਲਈ ਫਿਲਮੀ ਵੱਲੋਂ ਇਸ ਫਿਲਮ ਨੂੰ 5 ਵਿੱਚੋਂ 4 ਨੰਬਰ ਦੇ ਰਹੇ ਹਾਂ। ਤੁਹਾਡਾ ਚੈਨਲ ਨੂੰ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।